ਸਮਾਣਾ ਦੇ ਪਿੰਡ ਸਾਧ ਮਾਜਰਾ ਦੇ ਵਿੱਚ ਬੀਤੀ ਰਾਤ ਇੱਕ ਦੋ ਧਿਰਾਂ ਦੀ ਲੜਾਈ ਹੋਈ ਹੈ। ਇੱਕ ਦਾ ਕਹਿਣਾ ਹੈ ਕਿ ਮੈਂ ਆਪਣੇ ਖੇਤ ਦੇ ਵਿੱਚ ਮੋਟਰ ਤੇ ਪਾਣੀ ਲਾਉਣ ਜਾ ਰਿਹਾ ਸੀ। ਦੂਜਿਆਂ ਦਾ ਕਹਿਣਾ ਹੈ ਕਿ ਇਹ ਸਾਨੂੰ ਮਾੜਾ ਚੰਗਾ ਬੋਲਦਾ ਸੀ ਤੇ ਉਸ ਨੂੰ ਲੈ ਕੇ ਜਦ ਅਸੀਂ ਇਹ ਖੇਤ ਜਾ ਰਹੇ ਸੀ ਤਾਂ ਉਸ ਦੇ ਕਹੇ ਮੇਰੇ ਤੇ ਹਮਲਾ ਕੀਤਾ, ਜਿਹਦੇ ਵਿੱਚ ਉਹਦੀ ਮਾਂ ਤੇ ਉਸ ਨੂੰ ਜ਼ਖਮੀ ਹੋਇਆ, ਉਹ ਸਮਾਣਾ ਹਸਪਤਾਲ 'ਚ ਜੇਰੇ ਇਲਾਜ ਹੈ। ਦੂਜੇ ਪੱਖ ਪਾਰਟੀ ਹੈ ਜਿਹੜੀ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਇਲਾਜ ਲਈ ਦਾਖਲ ਹੈ ਔਰ ਇਸ ਹਾਦ ਘਟਨਾ ਦੀ ਜਾਂਚ ਸਦਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਖਬਰ ਨੂੰ ਕਰੀਬ ਦੁਪਹਿਰ ਦੇ ਤਿੰਨ ਵਜੇ ਕਵਰ ਕੀਤਾ ਗਿਆ।
ਹੋਣਾ ਕੀ ਸੀ ਜੀ।
ਕੀ ਹੋਇਆ ਸੀ?
ਬਾਹਰ ਮੈਂ ਜੀ ਕੁੱਤੇ ਘੁਮਾਉਣ ਗਿਆ ਸੀਗਾ ਜੀ ਲੈ ਕੇ ਤੇ ਮੇਰੇ ਪਿੱਛੇ ਹੀ ਡਾਂਗ ਲੈ ਕੇ ਆਇਆ ਤੇ ਮੈਨੂੰ ਘੇਰਿਆ ਜੀ।
ਹੂੰ ਅੱਛਾ।
ਤੇ ਮੈਨੂੰ ਮੇਰੇ ਨਾਲ ਖਹਿਬਾਜ਼ੀਆਂ ਪਹਿਲਾਂ ਵੀ ਕਰਦਾ ਜੀ, ਕਦੇ ਕਦੇ ਕਿਰਪਾਨਾਂ ਦਾ ਕੱਢ ਕੱਢ ਦਿਖਾਉਂਦਾ ਜੀ।
ਨਹੀਂ, ਕੱਲ ਸ਼ਾਮ ਨੂੰ ਕੀ ਹੋਇਆ?
ਕੱਲ੍ਹ ਸ਼ਾਮ ਨੂੰ ਤੇ ਇਹੀ ਹੋਇਆ ਜੀ ਵੀ ਕਹਿੰਦੇ ਨੇ ਇਹਨੂੰ ਇਹਨੇ ਵੀ ਸਾਨੂੰ ਘੇਰਿਆ ਜੀ ਤੇ ਮੈਂ ਦੂਜੇ ਭਾਈ ਨੂੰ ਫੋਨ ਕਰਤਾ ਤੇ ਉਹ ਘਰ ਦੇ ਆ ਗਏ ਮੇਰੇ ਜੀ, ਉਹ ਸਾਨੂੰ ਵਾਪਸ ਲੈ ਗਏ, ਚੱਲ ਲੜੋ ਨਾ।
ਅੱਛਾ।
ਤੇ ਅਸੀਂ ਅਜੇ ਘਰੇ ਬੜੇ ਆਂ ਜੀ, ਇੰਨੇ ਨੂੰ ਜੀ ਇਹਨਾਂ ਨੇ ਤੇ, ਅਹ, ਛੇ ਸੱਤ ਜਣੇ ਹੋ ਗਏ ਜੀ, ਚਾਚੇ ਤਾਇਆਂ ਦੇ ਮੁੰਡੇ ਜੀ, ਸਾਰਿਆਂ ਨੇ ਸਾਨੂੰ ਪਿੱਛੋਂ ਡਾਂਗਾਂ ਲੈ ਕੇ ਪੈ ਗਏ ਜੀ।
ਅੱਛਾ।
ਸਿਰੇ ਸਿਰ ਭੰਨਿਆ ਜੀ ਸਾਡਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿਹਨੇ ਕਿਹਨੇ।
ਮੇਰਾ ਨਾਮ ਸਿਮਰਨਦੀਪ ਸਿੰਘ ਹੈ ਜੀ। ਆਪਦੇ ਖੇਤ ਅੱਠ ਵਜੇ ਰਾਤ ਦੀ ਮੋਟਰ ਦੀ ਬਾਰੀ ਸੀ ਰਾਤ ਨੂੰ ਜੀ, ਮੋਟਰ ਚਲਾਉਣ ਜਾ ਰਿਹਾ ਸੀ ਜੀ।
ਹੂੰ ਹੂੰ
ਇਹ ਤਿੰਨ ਚਾਰ ਜਣੇ ਜੀ ਰਾੜਾਂ ਰੂੜਾਂ ਚੱਕੀ ਬੈਠੇ ਤੇ ਮੇਰੇ ਆਹ ਉਰੇ ਮਾਰੀਆਂ ਜੀ, ਆਹ ਮਾਰੀਆਂ ਜੀ, ਉਰੇ ਮਾਰੀਆਂ, ਸਿਰ 'ਚ ਮਾਰੀ ਹੈ ਜੀ।
ਤੁਹਾਡੇ ਕੱਲੇ ਕੇ ਮਾਰੀ ਹੈ ਉਹ?
ਕ- ਕੱਲੇ ਦੇ ਮਾਰੀਆਂ ਨੇ ਜੀ।
ਮਾਤਾ ਦੇ ਤਾਂ ਨਹੀਂ ਮਾਰੇ?
ਮਾਤਾ ਦੇ ਵੀ ਮਾਰੀਆਂ ਨੇ ਜੀ। ਜਦੋਂ ਮਾਤਾ ਛਡਾਣ ਗਈ, ਹੋਰ ਕੋਈ ਨਹੀਂ ਹੈਗਾ ਜੀ ਮੇਰੇ ਨਾਲ ਜੀ।
ਅੱਛਾ। ਹੂੰ
ਮਾਤਾ ਦੇ ਜੀ ਮੇਰੇ ਤਾਏ ਚਾਚੇ ਦੇ ਮੁੰਡੇ ਨੇ ਜਿਹੜੇ, ਇੱਕ ਤਾਂ ਉਰੇ ਨੌਕਰੀ ਕਰਦਾ ਜੀ, ਦੋ ਤਿੰਨ ਉਹ ਬਾਹਰ ਨੇ ਜੀ। ਉਹਨਾਂ ਜਿਹੜੇ ਪਾਸਲੇ ਪਿੰਡ 'ਚ ਰਹਿੰਦੇ ਨੇ ਜੀ, ਗਿਆਨੀ ਹੈ ਜੀ ਉਹ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.